ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਈ ਹੈ, ਪਿੰਡ ਰਸੂਲਪੁਰ ਮੱਲਾ, ਤਹਿਸੀਲ ਜਗਰਾਉਂ ਤੇ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ ਇਹ। ਸਾਹਮਣੇ ਬਾਈ ਕੋਲ ਤਿੰਨ ਨਗ ਆ, ਤਿੰਨੇ ਨਗ ਸੂਏ ਸਵਾਏ, ਜਿਹਦੇ ਵਿੱਚੋਂ ਦੋ ਜਰਸੀਆਂ ਆਈਆਂ ਤੇ ਇੱਕ ਐਚ ਐਫ ਆ ਗਈ। ਇਧਰਲੇ ਪਾਸੇ ਕੱਲ ਦੀ ਸੂਈ ਵੀ ਰਾਤ ਦੀ, ਬਾਈ ਦੱਸਦਾ ਵੀ ਬੱਚੇ ਨੂੰ ਜਗਾ ਕੇ ਪੰਜ ਕਿਲੋ ਬੋਲਾ ਕੱਢਿਆ। ਮਾਲਕਾਂ ਨੇ ਦੱਸਿਆ ਸੋਲਾਂ ਸਤਾਰਾਂ ਲੀਟਰ, ਪੰਦਰਾਂ ਸੋਲਾਂ ਲੀਟਰ ਮੰਨ ਕੇ ਸੌਦਾ ਕਰ ਲਓ ਵੀ ਇੰਨਾ ਕੁ ਦੁੱਧ ਇਹ ਦੇ ਦੂਗੀ। ਬਾਕੀ ਤਿਆਰੀ ਸੋਹਣੀ ਆ, ਹਵਾਨਾ ਵੀ ਸੋਹਣਾ, ਜੇਰ ਇਹਦੀ ਪੈ ਚੁੱਕੀ ਹੈ ਕੰਪਲੀਟ। ਇਧਰਲੇ ਪਾਸੇ ਪਲੱਸ ਪੁਆਇੰਟ ਇਹਦਾ ਇਹ ਆ ਵੀ ਮਗਰ ਇਹਦੇ ਆ ਗਈ ਵੱਛੀ, ਵੱਛੀ ਬੜੀ ਚੰਗੀ ਹੈ। ਹਾਈਟ ਜਿਹੜੀ ਆ ਗਈ ਦੋਸਤੋ ਮੀਡੀਅਮ ਹੈ ਇਹਦੀ। ਫੁੱਲ ਵੀਡੀਓ ਚ ਬਾਈ ਨੇ ਤੋਰ ਕੇ ਵੀ ਦਿਖਾਈ, ਉੱਥੇ ਤੁਹਾਨੂੰ ਹਾਈਟ ਦਾ ਅੰਦਾਜ਼ਾ ਹੋ ਜਾਊਗਾ। ਬਾਕੀ ਹਵਾਨੇ ਦੀ ਤਿਆਰੀ ਹੈਗੀ ਸੋਹਣੀ, ਤਾਜੀ ਸੂਈ ਮਗਰ ਵੱਛੀ, ਬਾਈ ਦੱਸਦਾ ਬਵੰਜਾ ਹਜ਼ਾਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਰਸੀ ਤੇ ਇਧਰਲੇ ਪਾਸੇ ਦੋਸਤੋ ਐਚ ਐਫ, ਸੋਲਾਂ ਸਤਾਰਾਂ ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਆ ਗਿਆ ਵੱਛਾ। ਦੁੱਧ ਬਾਈ ਦੱਸਦਾ ਵੀ ਇਹਦੇ ਥੱਲੇ ਵੀ ਸੋਲਾਂ ਲੀਟਰ ਹਾਜ਼ਰ, ਪੰਦਰਾਂ ਲੀਟਰ ਮੰਨ ਕੇ ਸੌਦਾ ਕਰ ਲਿਓ, ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰ ਸਕਦੇ ਹੋ। ਨਵਾਂ ਹਾਣ, ਕੱਦ ਕਾਠ ਵੀ ਸੋਹਣਾ, ਰੰਗ ਰੂਪ ਦੀ ਵੀ ਸੋਹਣੀ, ਪੰਜਾਹ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਬਾਕੀ ਬਾਈ ਨੇ ਤੋਰ ਕੇ ਦਿਖਾਈ, ਬਾਈ ਦੱਸਦਾ ਵੀ ਥੋੜੇ ਜਿਹੇ ਪੈਰ ਇਹਦੇ ਬਣਨ ਵਾਲੇ। ਤੇ ਇੱਧਰਲੇ ਪਾਸੇ ਆ ਗਈ ਕੱਲੀ ਤੋਕੜ, ਸੱਤ ਲੀਟਰ ਦੁੱਧ ਦਾ, ਛੇ ਲੀਟਰ ਮੰਨ ਕੇ ਸੌਦਾ ਕਰ ਲਿਓ। ਇਹ ਵੀ ਜਰਸੀ ਚ ਆ ਗਈ ਦੋਸਤੋ, ਥਣ ਚੜਿਆ ਦਾ ਗਿਆ ਹੱਥੀਂ ਚਵਾਈ ਲੈ। ਬਾਕੀ ਜਰਸੀਆਂ ਦੇ ਦੋਵਾਂ ਦਾ ਦੁੱਧ ਬਾਈ ਦੱਸਦਾ ਵੀ ਸੰਘਣਾ ਮੱਝਾਂ ਵਰਗਾ। ਬਾਰਾਂ ਹਜ਼ਾਰ ਦੀ ਬਾਈ ਨੇ ਇਹ ਦੇ ਦੇਣੀ ਆ। ਬਾਕੀ ਨੰਬਰ ਥੱਲੇ ਸਕਰੀਨ ਤੇ, ਫੁੱਲ ਵੀਡੀਓ Azad dairy farm ਤੇ ਮਿਲ ਜੂਗੀ। ਧੰਨਵਾਦ।